ਕਰਦਾ ਸੀ ਸਾਨੂੰ, ਅਸੀਂ ਵੀ ਤਾਂ ਹੀ ਖੜੇ ਹਾਂ ਜੀ ਅੱਜ।
ਕੋਈ ਯਾਦ ਹੋਵੇ ਸਿੱਧੂ ਮੂਸੇਵਾਲਾ ਦੀ ਜੋ
ਬਹੁਤ ਨੇ, ਬਹੁਤ ਯਾਦਾਂ ਨੇ, ਬੜੀ ਵਾਰੀ ਸ਼ੇਅਰ ਕਰ ਚੁੱਕੇ ਹਾਂ। ਰਹਿੰਦੀ ਦੁਨੀਆ ਤੱਕ ਯਾਦ, ਜਿੰਨਾ ਚਿਰ ਅਸੀਂ ਜਿਉਂਦੇ ਉਹਨਾਂ ਚਿਰ ਯਾਦ ਰੱਖਾਂਗੇ।
ਇੱਕ ਚੀਜ਼ ਸਿੱਧੂ ਮੂਸੇਵਾਲਾ।
ਦੇਖੋ, ਰਾਜਨੀਤੀ ਬਾਰੇ ਨਹੀਂ ਸਾਨੂੰ ਕੋਈ ਵੀ ਨਹੀਂ, ਜੋ ਅਸੀਂ ਤੁਹਾਨੂੰ ਪਿਆਰ ਕਰਦੇ ਤੇ ਕਰਦੇ ਰਹਾਂਗੇ।
ਪਰਿਵਾਰ ਦੇ ਨਾਲੋਂ ਹਰ ਕਦਮ 'ਚ।
ਨਾਲ, ਜਿੰਨਾ ਚਿਰ ਸਾਹ ਨੇ ਨਾਲ।
ਜੀ ਬਿਲਕੁਲ।
ਠੀਕ ਹੈ ਜੀ।
ਪਰਿਵਾਰ
ਹਮੇਸ਼ਾ ਖੜੇ ਜੀ।
ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਜੀ, ਰੱਬ ਰੱਬ ਅੱਗੇ ਦੁਆ ਹੈ ਕਿ ਮਾਲਕ ਬੇਬੇ ਬਾਪੂ ਦੀ ਲੰਮੀ ਉਮਰ ਕਰੇ, ਉਹਨਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਬਚਾ ਕੇ ਰੱਖੇ ਔਰ ਛੋਟੇ ਸ਼ੁਭਦੀਪ ਦੀ ਲੰਮੀ ਉਮਰ ਕਰੇ, ਤੱਤੀਆਂ ਹਵਾਵਾਂ ਤੋਂ ਦੂਰ ਰੱਖੇ ਉਹਨੂੰ ਤੇ ਉਸ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਸਿੱਧੂ ਹਮੇਸ਼ਾ ਤੁਹਾਡੇ ਤੁਹਾਡੇ ਨਾਲ ਖੜਦਾ ਸੀ, ਤੁਹਾਡਾ ਨਾਮ ਵੀ ਲੈਂਦਾ।
ਬਿਲਕੁਲ, ਤਾਂ ਹੀ ਅਸੀਂ ਖੜੇ ਹਾਂ ਅਸੀਂ ਵੇਖੋ, ਤੇ ਹਮੇਸ਼ਾ ਖੜੇ ਰਵਾਂਗੇ।
ਜੀ, ਕੋਈ ਅੱਗੇ ਪਲੈਨਿੰਗ ਸੀਗੀ ਸਿੱਧੂ ਦੇ ਨਾਲ ਕੋਈ ਗੀਤ ਦੀ ਜਾਂ ਕੁਛ?
ਤੇ ਬੜੀਆਂ ਪਲਾਨਿੰਗਾਂ ਸੀ।
ਬਹੁਤ ਜ਼ਿਆਦਾ ਪਲੈਨਿੰਗ।
ਕਿਹੜੀਆਂ ਕਿਹੜੀਆਂ ਸੀ, ਕੁਝ ਦੱਸ ਸਕਦੇ ਹੋ ਥੋੜਾ ਕੈਮਰੇ ਤੇ?
ਦੱਸ ਸਕਦੇ, ਪਤਾ ਹੈ ਬੇਬੇ ਬਾਪੂ ਨੂੰ ਪਤਾ ਹੈ, ਬਾਕੀ ਕਾਫੀ ਇੰਟਰਵਿਊ
ਗਾਣਿਆਂ ਦੀਆਂ ਕਲਾਕਾਰਾਂ ਨੂੰ ਗਾਣਿਆਂ ਦੇ
ਬਹੁਤ ਸਾਰੇ ਗਾਣੇ ਕੀਤੇ ਹੋਏ ਸੀ, ਹਾਲੇ ਤਾਂ ਬਹੁਤ ਕੁਝ ਕਰਨਾ ਸੀ, ਹਾਲੇ ਤਾਂ ਸ਼ੁਰੂਆਤ ਸੀ।
ਜੀ ਜੀ।
ਹਾਂਜੀ।
ਤੇ ਅੱਜ ਮਾਤਾ ਜੀ ਨਾਲ ਕੋਈ ਗੱਲਬਾਤ ਅੱਜ ਹੋਈ ਹੈ, ਬਾਪੂ ਜੀ ਨਾਲ ਕੋਈ ਗੱਲਬਾਤ ਹੋਈ ਹੈ?
ਹਾਂ, ਮੇਰੇ ਵੀਰ ਜੀ ਆਉਂਦੇ।
ਹਾਂਜੀ ਹਾਂਜੀ ਹੋਈ ਆ, ਬਸ ਇਕੱਠ ਬਹੁਤ ਜ਼ਿਆਦਾ ਕਰ ਲਿਓ ਬਾਈ, ਛੱਡ ਦਿਓ।
ਅਸੀਂ ਵੀ ਬਾਈਟ ਹੀ ਕਰਨੀ
ਸਿਰਫ ਇੰਨੀ ਹੈ ਵੀ ਠੀਕ ਠਾਕ ਹੈ ਜੀ, ਠੀਕ ਠਾਕ ਹੈ।
ਹਾਜ਼ਰੀ ਲਾਉਣ ਆਏ ਜੀ।
ਅਸੀਂ ਤਾਂ ਅਰਦਾਸ ਕਰਾਂਗੇ ਕਿ ਬਾਬਾ ਇਹਨਾਂ ਦੀਆਂ ਲੰਮੀਆਂ ਉਮਰਾਂ ਕਰੇ।
ਤੁਹਾਡੇ ਵਾਂਗੂ ਅਸੀਂ ਵੀ ਤੁਹਾਡੇ ਵਾਂਗੂ ਹੀ ਆਏ ਆ ਜੀ ਹਾਜ਼ਰੀ ਲਾਉਣ।
ਸ਼ੁਕਰੀਆ ਜੀ।